ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਆਪ ਸਭ ਜੀ ਦਾ ਸਾਡੇ ਪੇਂਡੂ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਇਹ ਕਹਾਣੀ ਕੁਝ ਇਸ ਤਰ੍ਹਾਂ ਹੈ ਕਿ ਇੱਕ ਭੈਣ ਆਪਣੇ ਭਰਾ ਦੇ ਘਰ ਪੁੱਤਰ ਦੀ ਦਾਤ ਮੰਗਦੀ ਹੈ, ਪਰ ਕਿਉਂ? ਉਸ ਦੀ ਭਰਜਾਈ ਇਸ ਗੱਲ ਤੋਂ ਬਹੁਤ ਜ਼ਿਆਦਾ ਚਿੜਦੀ ਹੈ। ਇਹ ਕਹਾਣੀ ਤੁਹਾਨੂੰ ਪੂਰੀ ਵਿਸਤਾਰ ਰਾਹੀਂ ਦੱਸਾਂਗੇ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ। ਸ਼ੁਰੂ ਕਰਦੇ ਹਾਂ ਜੀ। ਹੇ ਪਰਮਾਤਮਾ, ਮੈਂ ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੇਰੀ ਭਰਜਾਈ ਘਰ ਧੀ ਦੀ ਨਹੀਂ, ਪੁੱਤਰ ਦੀ ਹੀ ਦਾਤ ਬਖਸ਼ਣਾ। ਸਿੰਮੀ ਹਰ ਰੋਜ਼ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਸੀ ਤੇ ਉਦੋਂ ਹੀ ਪਿੱਛੋਂ ਉਸ ਦੀ ਮਾਂ ਰਾਜ ਕੌਰ ਨੇ ਕਿਹਾ ਕਿ ਸਿੰਮੀ, ਐਵੇਂ ਹਰ ਰੋਜ਼ ਕਿਉਂ ਅਰਦਾਸਾਂ ਕਰਦੀ ਰਹਿੰਦੀ ਏ? ਹੋਣਾ ਤਾਂ ਉਹੀ ਹੈ ਜੋ ਕਰਮਾਂ ਵਿੱਚ ਹੁੰਦਾ। ਸਿੰਮੀ ਅੱਗੋਂ ਆਪਣੀ ਮਾਂ ਨੂੰ ਪਲਟ ਕੇ ਜਵਾਬ ਦਿੰਦੀ ਹੈ ਕਿ ਮਾਂ, ਤੁਸੀਂ ਪੋਤਰੀ ਕੀ ਕਰਨੀ, ਐਵੇਂ ਫਾਲਤੂ ਦਾ ਖਰਚਾ ਵਧੇਗਾ। ਪੋਤਰਾ ਹੋਏਗਾ ਤੇ ਤੁਹਾਡੇ ਵੀ ਬੁਢਾਪੇ ਦਾ ਸਹਾਰਾ ਬਣੇਗਾ ਤੇ ਤੁਹਾਡਾ ਅੰਸ਼ ਵਧੇਗਾ। ਇੱਕ ਤਾਂ ਪਹਿਲਾਂ ਹੀ ਹੈ ਤੇ ਦੂਸਰਾ ਵੀ ਹੋ ਗਿਆ ਤਾਂ ਤੁਹਾਡਾ ਤਾਂ ਸੋਨੇ ਤੇ ਸੁਹਾਗਾ ਹੋ ਜਾਵੇਗਾ। ਸਿੰਮੀ ਦੀਆਂ ਗੱਲਾਂ ਉਸ ਦੀ ਭਰਜਾਈ ਸੰਦੀਪ ਕਿਚਨ ਵਿੱਚ ਖੜ੍ਹੀ ਸੁਣ ਰਹੀ ਸੀ ਤੇ ਮਨ ਹੀ ਮਨ ਉਸ ਨੂੰ ਗਾਲਾਂ ਕੱਢ ਰਹੀ ਸੀ। ਸੰਦੀਪ ਦੀ ਆਪਣੀ ਸੱਸ ਤੇ ਨਨਾਣ ਦੇ ਸਾਹਮਣੇ ਜਾ ਕੇ ਕਹਿਣ ਦੀ ਇੰਨੀ ਹਿੰਮਤ ਵੀ ਨਾ ਪੈਂਦੀ ਕਿ ਮੈਨੂੰ ਪੁੱਤ ਨਹੀਂ ਬਲਕਿ ਧੀ ਚਾਹੀਦੀ ਹੈ। ਇਸ ਲਈ ਮਨ ਹੀ ਮਨ ਗਾਲਾਂ ਕੱਢ ਕੇ ਆਪਣੀ ਭੜਾਸ ਕੱਢ ਲੈਂਦੀ। ਜਦੋਂ ਦੀ ਸੰਦੀਪ ਪ੍ਰੈਗਨੈਂਟ ਹੋਈ ਸੀ, ਪਤਾ ਨਹੀਂ ਸਿੰਮੀ ਨੂੰ ਕੀ ਪ੍ਰੋਬਲਮ ਸੀ, ਉਹ ਹਮੇਸ਼ਾ ਉਸ ਲਈ ਪੁੱਤਰ ਦੀਆਂ ਅਰਦਾਸਾਂ ਹੀ ਕਰਦੀ। ਸੰਦੀਪ ਨੂੰ ਇਸ ਗੱਲ ਤੋਂ ਬਹੁਤ ਚਿੜ ਚੜ੍ਹਦੀ। ਉਸ ਨੂੰ ਸਿੰਮੀ ਦੀਆਂ ਚਲਾਕੀਆਂ ਦਾ ਚੰਗੀ ਤਰ੍ਹਾਂ ਪਤਾ ਸੀ ਤੇ ਉਹ ਉਸ ਦੀ ਰਗ ਰਗ ਤੋਂ ਵਾਕਿਫ ਸੀ ਕਿ ਸਿੰਮੀ ਨੂੰ ਸਾਡੇ ਖਰਚਿਆਂ ਦੀ ਕੋਈ ਪਰਵਾਹ ਨਹੀਂ, ਉਸ ਨੂੰ ਤਾਂ ਸਿਰਫ ਆਪਣੇ ਨਾਲ ਮਤਲਬ ਹੈ। ਕਿਉਂਕਿ ਸਿੰਮੀ ਦੀਆਂ ਪਹਿਲਾਂ ਹੀ ਦੋ ਬੇਟੀਆਂ ਹਨ, ਕੱਲ੍ਹ ਨੂੰ ਉਹਨਾਂ ਦੇ ਵਿਆਹ 'ਤੇ ਨਾਨਕੀ ਸ਼ੱਕ ਲੈਣ ਲਈ ਉਹ ਨਹੀਂ ਚਾਹੁੰਦੀ ਸੀ ਕਿ ਸੰਦੀਪ ਦੇ ਵੀ ਕੋਈ ਬੇਟੀ ਹੋਵੇ ਤੇ ਉਹ ਮਿੱਠੀ ਪਿਆਰੀ ਬਣ ਕੇ ਜਿੰਨਾ ਵੀ ਲੈਣ ਦੇਣ ਭਰਾ ਭਰਜਾਈ ਤੋਂ ਆਪਣੀਆਂ ਧੀਆਂ ਨੂੰ ਦਵਾ ਸਕੇ ਤੇ ਸਿਰਫ ਉਸ ਦੀਆਂ ਧੀਆਂ ਦੀ ਹੀ ਕਦਰ ਬਣੀ ਰਹੇ। ਜਾਂ ਫਿਰ ਉਹ ਹਮੇਸ਼ਾ ਸੰਦੀਪ ਤੇ ਪਤੀ ਹਰਜਿੰਦਰ ਨੂੰ ਕਹਿੰਦੀ ਰਹਿੰਦੀ ਕਿ ਵੀਰੇ, ਤੁਹਾਡੀ ਤਾਂ ਕੋਈ ਧੀ ਹੈ ਨਹੀਂ, ਇੱਦਾਂ ਕਰੋ ਕਿ ਤੁਸੀਂ ਮੇਰੀ ਹੀ ਧੀ ਨੂੰ ਗੋਦ ਲੈ ਲਓ। ਜੇਕਰ ਤੁਸੀਂ ਉਸ ਦਾ ਵਿਆਹ ਕਰੋਗੇ ਤਾਂ ਤੁਹਾਨੂੰ ਵੀ ਪੁੰਨ ਲੱਗੇਗਾ।
ਕਿਉਂਕਿ ਮੇਰੀ ਧੀ ਵੀ ਤਾਂ ਤੁਹਾਡੀ ਹੀ ਧੀ ਹੈ। ਇਸੇ ਚੱਕਰ ਵਿੱਚ ਉਹ ਨਹੀਂ ਚਾਹੁੰਦੀ ਸੀ ਕਿ ਸੰਦੀਪ ਤੇ ਉਸ ਦੇ ਪਤੀ ਹਰਜਿੰਦਰ ਦੇ ਵੀ ਕੋਈ ਬੇਟੀ ਹੋਵੇ, ਕਿਉਂਕਿ ਜੇਕਰ ਅੱਜ ਉਹਨਾਂ ਦੀ ਆਪਣੀ ਬੇਟੀ ਹੋ ਜਾਂਦੀ ਹੈ ਤਾਂ ਉਹਨਾਂ ਦਾ ਸਾਰਾ ਧਿਆਨ ਆਪਣੀ ਬੇਟੀ ਵੱਲ ਜਾਵੇਗਾ, ਨਾ ਕਿ ਸਿੰਮੀ ਦੀਆਂ ਧੀਆਂ ਵੱਲ। ਸਿੰਮੀ ਦਿਨੋਂ ਦਿਨ ਇੰਨੀ ਲਾਲਚੀ ਹੁੰਦੀ ਜਾ ਰਹੀ ਸੀ ਕਿ ਉਸ ਦੀਆਂ ਬੇਟੀਆਂ ਇੱਕ 10 ਸਾਲ ਤੇ ਦੂਸਰੀ 15 ਸਾਲ ਦੀ ਹੋ ਚੁੱਕੀ ਸੀ, ਪਰ ਮਜਾਲ ਹੈ ਕਿ ਉਸ ਨੇ ਅੱਜ ਤੱਕ ਆਪਣੀਆਂ ਧੀਆਂ ਦਾ ਜਨਮ ਦਿਨ ਵੀ ਆਪਣੇ ਘਰ ਮਨਾਇਆ ਹੋਵੇ। ਜਦੋਂ ਵੀ ਉਹਨਾਂ ਦਾ ਜਨਮ ਦਿਨ ਹੁੰਦਾ ਤਾਂ ਇੱਕ ਦੋ ਦਿਨ ਪਹਿਲਾਂ ਹੀ ਆਪਣੀਆਂ ਧੀਆਂ ਨੂੰ ਲੈ ਕੇ ਪੇਕਿਆਂ 'ਤੇ ਆ ਜਾਂਦੀ ਤੇ ਸਾਰਾ ਖਰਚਾ ਹਰਜਿੰਦਰ ਕੋਲੋਂ ਹੀ ਕਰਵਾਉਂਦੀ ਤੇ ਧੂਮ-ਧਾਮ ਨਾਲ ਜਨਮ ਦਿਨ ਮਨਾਉਂਦੀ। ਆਪਣੀ ਜੇਬ 'ਚੋਂ ਤਾਂ ਇੱਕ ਰੁਪਈਆ ਵੀ ਨਹੀਂ ਕੱਢਦੀ। ਪਰ ਫਿਰ ਵੀ ਸੰਦੀਪ ਨੇ ਕਦੀ ਵੀ ਇਸ ਗੱਲ ਤੋਂ ਇਤਰਾਜ਼ ਨਾ ਕੀਤਾ, ਬਲਕਿ ਉਹ ਤਾਂ ਉਹਨਾਂ ਦੀ ਖੁਸ਼ੀ ਦੇ ਲਈ ਹਰ ਸਾਲ ਬੜੇ ਚਾਅ ਨਾਲ ਜਨਮ ਦਿਨ ਮਨਾਉਂਦੀ। ਪਰ ਫਿਰ ਵੀ ਸਿੰਮੀ ਇੰਨੀ ਜ਼ਿਆਦਾ ਲਾਲਚੀ ਹੋ ਚੁੱਕੀ ਸੀ ਕਿ ਉਹ ਹਮੇਸ਼ਾ ਇਹੀ ਅਰਦਾਸ ਕਰਦੀ ਕਿ ਉਸ ਦੇ ਭਰਾ ਘਰ ਕਦੇ ਵੀ ਧੀ ਨਾ ਜੰਮੇ। ਉਹ ਹਮੇਸ਼ਾ ਗੱਲਾਂ-ਗੱਲਾਂ ਵਿੱਚ ਸੰਦੀਪ ਨੂੰ ਕਹਿੰਦੀ ਕਿ ਭਾਬੀ, ਜੇਕਰ ਤੁਹਾਡੇ ਬੇਟੀ ਨਾ ਹੋਈ ਤਾਂ ਤੁਸੀਂ ਚਿੰਤਾ ਨਾ ਕਰਿਓ, ਕਿਉਂਕਿ ਮੇਰੀਆਂ ਧੀਆਂ ਵੀ ਤਾਂ ਤੁਹਾਡੀਆਂ ਹੀ ਧੀਆਂ ਹਨ। ਸਿੰਮੀ ਦੀਆਂ ਗੱਲਾਂ ਸੁਣ-ਸੁਣ ਕੇ ਸੰਦੀਪ ਹਮੇਸ਼ਾ ਕੌੜਾ ਘੁੱਟ ਭਰ ਕੇ ਚੁੱਪ ਰਹਿੰਦੀ, ਕਿਉਂਕਿ ਉਸ ਨੂੰ ਆਪਣੇ ਪਰਮਾਤਮਾ 'ਤੇ ਯਕੀਨ ਸੀ ਤੇ ਉਹ ਹਮੇਸ਼ਾ ਮਨ ਹੀ ਮਨ ਅਰਦਾਸਾਂ ਕਰਦੀ ਰਹਿੰਦੀ ਤੇ ਆਖਿਰਕਾਰ ਰੱਬ ਨੇ ਉਸ ਦੀ ਸੁਣ ਹੀ ਲਈ ਤੇ ਸੰਦੀਪ ਦੇ ਘਰ ਇੱਕ ਬਹੁਤ ਹੀ ਸੋਹਣੀ ਤੇ ਪਿਆਰੀ ਜਿਹੀ ਧੀ ਨੇ ਜਨਮ ਲਿਆ, ਜਿਸ ਨੂੰ ਦੇਖ ਕੇ ਸੰਦੀਪ ਦਾ ਜੀਅ ਨਾ ਭਰਦਾ ਤੇ ਉਹ ਹਮੇਸ਼ਾ ਖੁਸ਼ ਰਹਿੰਦੀ। ਜਿੰਨਾ ਸੰਦੀਪ ਆਪਣੀ ਧੀ ਨੂੰ ਵੇਖ-ਵੇਖ ਕੇ ਖੁਸ਼ ਹੁੰਦੀ, ਓਨੀ ਹੀ ਸਿੰਮੀ ਆਪਣੀ ਭਤੀਜੀ ਨੂੰ ਵੇਖ-ਵੇਖ ਕੇ ਅੰਦਰ ਹੀ ਅੰਦਰ ਸੜਦੀ ਰਹਿੰਦੀ। ਭਤੀਜੀ ਦੇ ਜਨਮ ਦੀ ਖ਼ਬਰ ਸੁਣਦਿਆਂ ਹੀ ਉਸ ਦਾ ਮਨ ਕਸੈਲਾ ਜਿਹਾ ਹੋ ਗਿਆ। ਉਸ ਨੂੰ ਤਾਂ ਆਪਣੇ ਭਰਾ ਘਰ ਬੇਟਾ ਹੀ ਚਾਹੀਦਾ ਸੀ, ਕਿਉਂਕਿ ਉਹ ਹਮੇਸ਼ਾ ਨਾਨਕੀ ਸ਼ੱਕ ਬਾਰੇ ਸੋਚ-ਸੋਚ ਕੇ ਮਰਦੀ ਰਹਿੰਦੀ ਸੀ।
ਪਰ ਸੰਦੀਪ ਲਈ ਇੱਕ ਹੋਰ ਆਫ਼ਤ ਖੜ੍ਹੀ ਹੋ ਗਈ ਕਿ ਸੰਦੀਪ ਜਦੋਂ ਵੀ ਆਪਣੀ ਬੇਟੀ ਲਈ ਕੱਪੜੇ ਖਰੀਦਦੀ ਤਾਂ ਸਿੰਮੀ ਉਹਨਾਂ ਕੱਪੜਿਆਂ ਨੂੰ ਬੜੇ ਧਿਆਨ ਨਾਲ ਦੇਖਦੀ ਕਿ ਵਾਹ ਭਾਬੀ, ਬਹੁਤ ਹੀ ਸੋਹਣੇ ਤੇ ਮੁਲਾਇਮ ਕੱਪੜੇ ਹਨ। ਤੁਸੀਂ ਖਰੀਦਣ ਲੱਗਿਆਂ ਮੇਰੀਆਂ ਬੇਟੀਆਂ ਲਈ ਕਿਉਂ ਨਾ ਸੋਚਿਆ ਕਿ ਉਹਨਾਂ ਲਈ ਵੀ ਕੁਝ ਖਰੀਦ ਲਈਏ, ਕਿਉਂਕਿ ਉਹ ਵੀ ਤਾਂ ਤੁਹਾਡੀਆਂ ਹੀ ਧੀਆਂ ਹਨ। ਜੇਕਰ ਸੰਦੀਪ ਆਪਣੀ ਧੀ ਲਈ ਛੋਟੀ ਤੋਂ ਛੋਟੀ ਚੀਜ਼ ਵੀ ਲੈਂਦੀ ਤਾਂ ਸਿੰਮੀ ਤੁਰੰਤ ਹੀ ਕਹਿ ਦਿੰਦੀ ਕਿ ਇਹ ਕੀ ਭਾਬੀ, ਤੁਸੀਂ ਇਹ ਨਹੀਂ ਸੋਚਿਆ ਕਿ ਦੋਹਤੀਆਂ ਲਈ ਵੀ ਇਹ ਚੀਜ਼ ਲੈ ਲਈਏ। ਜ਼ਿਆਦਾਤਰ ਸਿੰਮੀ ਆਪਣੇ ਪੇਕਿਆਂ 'ਤੇ ਹੀ ਰਹਿੰਦੀ ਸੀ ਤੇ ਇੱਦਾਂ ਹੀ ਸਮਾਂ ਚੱਲਦਾ ਗਿਆ ਅਤੇ ਸੰਦੀਪ ਦੀ ਬੇਟੀ 1 ਸਾਲ ਦੀ ਹੋ ਗਈ। ਉਸ ਦੇ ਜਨਮਦਿਨ 'ਤੇ ਸੰਦੀਪ ਨੇ ਇੱਕ ਬਹੁਤ ਹੀ ਸੋਹਣੀ ਫਰਾਕ ਮੰਗਵਾਈ, ਜਿਸ ਦੇ ਨਾਲ ਮੈਚਿੰਗ ਜੁਐਲਰੀ ਤੇ ਸੈਂਡਲ ਵੀ ਮੰਗਵਾਏ, ਜਿਸ ਨੂੰ ਵੇਖ ਕੇ ਸਿੰਮੀ ਸੜ ਭੁੱਜ ਗਈ ਤੇ ਉਸ ਕੋਲੋਂ ਰਿਹਾ ਨਾ ਗਿਆ ਤੇ ਸੰਦੀਪ ਨੂੰ ਜਾ ਕੇ ਕਹਿੰਦੀ ਕਿ ਭਾਬੀ, ਜੇਕਰ ਤੁਸੀਂ ਇੱਦਾਂ ਦੇ ਸੋਹਣੇ-ਸੋਹਣੇ ਕੱਪੜੇ ਮੇਰੀਆਂ ਧੀਆਂ ਲਈ ਵੀ ਮੰਗਵਾ ਲੈਂਦੇ ਤਾਂ ਉਹ ਵੀ ਜਨਮਦਿਨ 'ਤੇ ਪਾ ਲੈਂਦੀਆਂ। ਹੁਣ ਤਾਂ ਸੰਦੀਪ ਦੀ ਵੀ ਬਰਦਾਸ਼ਤ ਕਰਨ ਦੀ ਸ਼ਕਤੀ ਖਤਮ ਹੋ ਚੁੱਕੀ ਸੀ। ਆਖਿਰ ਕਦੋਂ ਤੱਕ ਤਾਅਨੇ ਮਿਹਣੇ ਸਹਿੰਦੀ? ਆਪਣੇ ਤੱਕ ਤਾਂ ਕੁਝ ਸੜ ਭੁੱਜ ਕੋਈ ਵੀ ਬਰਦਾਸ਼ਤ ਕਰ ਸਕਦਾ ਹੈ, ਪਰ ਜਦੋਂ ਗੱਲ ਆਪਣੇ ਬੱਚਿਆਂ 'ਤੇ ਆ ਜਾਵੇ ਤਾਂ ਬਰਦਾਸ਼ਤ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਤੇ ਅੱਜ ਉਸਨੇ ਸਿੰਮੀ ਨੂੰ ਪਲਟ ਕੇ ਜਵਾਬ ਦੇ ਹੀ ਦਿੱਤਾ ਕਿ ਦੀਦੀ, ਮੇਰੀ ਧੀ ਤਾਂ ਸਿਰਫ 1 ਸਾਲ ਦੀ ਅੱਜ ਹੋਈ ਹੈ ਤੇ ਤੁਹਾਡੀਆਂ ਬੇਟੀਆਂ ਇੱਕ 10 ਸਾਲ ਦੀ ਤੇ ਦੂਸਰੀ 15 ਸਾਲ ਦੀ ਹੈ। ਕੀ ਤੁਹਾਨੂੰ ਇੰਨਾ ਨਹੀਂ ਪਤਾ ਕਿ 10 ਸਾਲ ਤੇ 1 ਸਾਲ ਦੇ ਬੱਚਿਆਂ ਦੇ ਕੱਪੜਿਆਂ ਵਿੱਚ ਕਿੰਨਾ ਫਰਕ ਹੁੰਦਾ? ਕਿ 15 ਸਾਲ ਦਾ ਬੱਚਾ 1 ਸਾਲ ਦੇ ਬੱਚੇ ਵਰਗੇ ਕੱਪੜੇ ਕਿਵੇਂ ਪਾ ਸਕਦਾ ਹੈ? ਨਾਲੇ ਤੁਸੀਂ ਇਹ ਦੱਸੋ ਕਿ ਜਦੋਂ ਤੁਸੀਂ ਆਪਣੇ ਬੱਚਿਆਂ ਲਈ ਕੱਪੜੇ ਖਰੀਦਦੇ ਹੋ, ਕੀ ਹਰ ਵਾਰ ਆਪਣੀ ਨਨਾਣ ਦੇ ਬੱਚਿਆਂ ਲਈ ਵੀ ਕੱਪੜੇ ਖਰੀਦਦੇ ਹੋ? ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਕਿੰਨੀ ਕੁ ਵਾਰ ਆਪਣੀ ਨਨਾਣ ਦੇ ਬੱਚਿਆਂ ਨੂੰ ਕੱਪੜੇ ਲੈ ਕੇ ਦਿੱਤੇ ਹਨ? ਇੱਕ ਤਾਂ ਜਨਮਦਿਨ ਦੀ ਪਾਰਟੀ ਦੀ ਭੀੜ ਤੇ ਉੱਪਰੋਂ ਸੰਦੀਪ ਦਾ ਉੱਚੀ-ਉੱਚੀ ਬੋਲ ਕੇ ਸਿੰਮੀ 'ਤੇ ਭੜਕਣਾ। ਸਾਰਿਆਂ ਦੀਆਂ ਨਜ਼ਰਾਂ ਉਹਨਾਂ ਦੋਹਾਂ ਉੱਪਰ ਟਿਕੀਆਂ ਹੋਈਆਂ ਸਨ। ਸਿੰਮੀ ਤਾਂ ਠਿੰਬਰ ਗਈ। ਉਹਦੇ ਚਿਹਰੇ ਦਾ ਰੰਗ ਉੱਡ ਗਿਆ, ਕਿਉਂਕਿ ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਸ ਦੀ ਭਰਜਾਈ ਉਸ ਨੂੰ ਇਸ ਤਰ੍ਹਾਂ ਸਾਰਿਆਂ ਦੇ ਸਾਹਮਣੇ ਬੇਇੱਜ਼ਤ ਕਰ ਦੇਵੇਗੀ।
ਉਦੋਂ ਹੀ ਰਾਜ ਕੌਰ ਭੱਜ ਕੇ ਸੰਦੀਪ ਕੋਲ ਆਉਂਦੀ ਹੈ ਤੇ ਉਸ ਨੂੰ ਝਿੜਕਣ ਲੱਗਦੀ ਹੈ ਕਿ ਤੇਰੀ ਹਿੰਮਤ ਕਿਵੇਂ ਹੋਈ ਮੇਰੀ ਧੀ ਨਾਲ ਇਸ ਤਰ੍ਹਾਂ ਉੱਚੀ ਆਵਾਜ਼ ਵਿੱਚ ਗੱਲ ਕਰਨ ਦੀ ਤੇ ਸਾਰਿਆਂ ਦੇ ਸਾਹਮਣੇ ਉਸ ਦੀ ਬੇਇੱਜ਼ਤੀ ਕਰਨ ਦੀ। ਸੰਦੀਪ ਕਹਿੰਦੀ, ਤੁਸੀਂ ਹੀ ਦੱਸੋ ਮੈਂ ਕੀ ਕਰਾਂ ਮਾਂ ਜੀ, ਤੁਹਾਡੀ ਧੀ ਨੇ ਤਾਂ ਮੇਰਾ ਜੀਣਾ ਹਰਾਮ ਕੀਤਾ ਹੋਇਆ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਆਪਣੇ ਬੇਟੇ ਦਾ ਵਿਆਹ ਤੁਸੀਂ ਕੀਤਾ ਹੀ ਕਿਉਂ? ਕੁਆਰਾ ਹੀ ਰਹਿਣ ਦੇਣਾ ਸੀ ਉਸ ਨੂੰ। ਆਪਣੀ ਧੀ ਦਾ ਵਿਆਹ ਕਰਦੇ ਤੇ ਇਸ ਨੂੰ ਹੀ ਸਭ ਕੁਝ ਦੇ ਦਿੰਦੇ, ਕਿਉਂਕਿ ਰਹਿਣਾ ਤਾਂ ਇਸ ਨੇ ਇੱਥੇ ਹੀ ਸੀ, ਸਹੁਰਿਆਂ ਤੇ ਜਾਣ ਦਾ ਤਾਂ ਇਹ ਨਾਂ ਨਹੀਂ ਲੈਂਦੀ। ਤੇ ਜਦੋਂ ਦਾ ਇਹਨੂੰ ਪਤਾ ਲੱਗਿਆ ਹੈ ਕਿ ਮੈਂ ਪ੍ਰੈਗਨੈਂਟ ਹਾਂ, ਤਾਂ ਇਸ ਨੇ ਦਿਨ ਰਾਤ ਇਹੀ ਅਰਦਾਸਾਂ ਕੀਤੀਆਂ ਕਿ ਮੇਰੇ ਘਰ ਕੋਈ ਧੀ ਨਾ ਹੋਵੇ, ਕਿਉਂਕਿ ਅਸੀਂ ਆਪਣਾ ਸਾਰਾ ਕੁਝ ਇਹਨਾਂ ਦੀਆਂ ਧੀਆਂ ਨੂੰ ਦੇ ਦਈਏ। ਤੇ ਜਦੋਂ ਦੀ ਮੇਰੇ ਘਰ ਧੀ ਹੋਈ ਹੈ ਤੇ ਉਸ ਦੀ ਛੋਟੀ ਤੋਂ ਛੋਟੀ ਚੀਜ਼ ਤੇ ਵੀ ਇਹ ਨਜ਼ਰ ਰੱਖਦੀ ਹੈ ਤੇ ਹਰ ਵਕਤ ਮੇਰੀ ਧੀ ਨਾਲ ਵਿਤਕਰਾ ਕਰਦੀ ਹੈ। ਇਸ ਦਾ ਵੱਸ ਚੱਲੇ ਤਾਂ ਇਹ ਉਸ ਦਾ ਗਲ ਘੁੱਟ ਕੇ ਉਸ ਨੂੰ ਮਾਰ ਹੀ ਦੇਵੇ। ਸੰਦੀਪ ਦਾ ਗੁੱਸਾ ਵੇਖ ਕੇ ਉਸ ਦੀ ਸੱਸ ਰਾਜ ਕੌਰ ਵੀ ਚੁੱਪ ਕਰ ਗਈ। ਅੱਜ ਪਹਿਲੀ ਵਾਰ ਸੰਦੀਪ ਨੇ ਆਪਣੀ ਚੁੱਪ ਨੂੰ ਤੋੜਿਆ, ਉਹ ਵੀ ਉਦੋਂ ਜਦੋਂ ਗੱਲ ਉਸ ਦੀ ਬੇਟੀ ਤੇ ਆਈ। ਹਰਜਿੰਦਰ ਨੇ ਵੀ ਸੰਦੀਪ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਨਾ ਕੀਤੀ, ਕਿਉਂਕਿ ਉਸ ਨੂੰ ਵੀ ਕਿਤੇ ਨਾ ਕਿਤੇ ਸਿੰਮੀ ਦੀਆਂ ਹਰਕਤਾਂ ਦਾ ਚੰਗੀ ਤਰ੍ਹਾਂ ਪਤਾ ਸੀ। ਬੜੀ ਮੁਸ਼ਕਿਲ ਦੇ ਨਾਲ ਮਾਹੌਲ ਨੂੰ ਬਦਲਿਆ ਤੇ ਕੇਕ ਕੱਟਿਆ ਗਿਆ। ਸਿੰਮੀ ਨੂੰ ਉਸ ਦਿਨ ਇੰਨੀ ਜ਼ਿਆਦਾ ਬੇਇੱਜ਼ਤੀ ਮਹਿਸੂਸ ਹੋਈ ਕਿ ਉਹ ਅਗਲੇ ਹੀ ਦਿਨ ਆਪਣੀਆਂ ਬੇਟੀਆਂ ਨੂੰ ਲੈ ਕੇ ਆਪਣੇ ਸਹੁਰੇ ਘਰ ਚਲੀ ਗਈ। ਨੂੰਹ ਪੁੱਤਰ ਦੇ ਅੱਗੇ ਰਾਜ ਕੌਰ ਦੀ ਵੀ ਬੋਲਣ ਦੀ ਹਿੰਮਤ ਨਾ ਹੋਈ ਤੇ ਆਪਣੀ ਧੀ ਨੂੰ ਜਾਂਦਿਆਂ ਵੇਖ ਚੁੱਪ ਰਹੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਦੋਂ ਵੀ ਕੋਈ ਧੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਹੈ, ਇੱਕ ਤਾਂ ਉਸ ਨੂੰ ਜ਼ਿਆਦਾ ਆਪਣੇ ਪੇਕਿਆਂ ਤੇ ਨਹੀਂ ਆਉਣਾ ਜਾਣਾ ਚਾਹੀਦਾ ਤੇ ਦੂਸਰਾ ਉਸ ਨੂੰ ਹਮੇਸ਼ਾ ਆਪਣੇ ਘਰ ਨਾਲ ਮਤਲਬ ਰੱਖਣਾ ਚਾਹੀਦਾ ਹੈ, ਨਾ ਕਿ ਆਪਣੇ ਪੇਕੇ ਪਰਿਵਾਰ ਵਿੱਚ ਦਖਲਅੰਦਾਜ਼ੀ ਕਰਨੀ ਚਾਹੀਦੀ। ਤਾਂ ਹੀ ਇੱਕ ਧੀ ਦੀ ਆਪਣੇ ਪੇਕੇ ਤੇ ਸਹੁਰਿਆਂ ਦੀ ਇੱਜ਼ਤ ਬਣੀ ਰਹੇਗੀ। ਇਹ ਨਹੀਂ ਕਹਿੰਦੇ ਕਿ ਹਰ ਧੀ ਦੀ ਸੋਚ ਇੱਕੋ ਜਿਹੀ ਹੁੰਦੀ ਹੈ, ਪਰ ਇਹ ਕਹਾਣੀ ਉਹਨਾਂ ਧੀਆਂ ਤੇ ਢੁੱਕਦੀ ਹੈ ਜੋ ਸਿਰਫ ਲਾਲਚੀ ਤੇ ਮਤਲਬੀ, ਸਿਰਫ ਆਪਣੇ ਬਾਰੇ ਸੋਚਦੀਆਂ ਨੇ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤੇ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਣਾ।
ਅਸੀਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਨਵੀਆਂ-ਨਵੀਆਂ ਤੇ ਪਰਿਵਾਰਿਕ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।